ਤੇ ਉਹ ਅਹਿਸਾਨਮੰਦ ਰਹੇ ਵੀ ਸਾਡੇ ਬਜ਼ੁਰਗਾਂ ਨੂੰ ਗੁਰੂ ਰਾਮਦਾਸ ਮਹਾਰਾਜ ਨੇ ਨਜ਼ਰ ਕੀਤੀ, ਮਹਾਰਾਜ ਸਾਡੀ ਗਰੀਬੀ ਦੂਰ ਹੋ ਗਈ। ਕਦੇ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ ਸੀ ਚਰਨ ਪਾਵਾਂਗੇ ਤੁਹਾਡੇ ਘਰ। ਤਾਂ ਉਹ ਬਜ਼ੁਰਗ ਪੁੱਛਦਾ ਸੀ, ਮਹਾਰਾਜ ਕਿੰਨੇ ਕੁ ਸਿੱਖ ਨਾਲ ਹੋਣਗੇ? ਗੁਰੂ ਰਾਮਦਾਸ ਮਹਾਰਾਜ ਕਹਿੰਦੇ ਜਦੋਂ ਚਰਨ ਪਾਵਾਂਗੇ ਨਾ ਚਾਲੀ ਪੰਤਾਲੀ ਸਿੱਖ ਹੋਣਗੇ। ਮੋਹਰਿਓਂ ਬਜ਼ੁਰਗ ਕਹਿੰਦਾ, ਮਹਾਰਾਜ ਇੰਨੇ ਬੰਦਿਆਂ ਦਾ ਤੇ ਨਹੀਂ ਪ੍ਰਸ਼ਾਦਾ ਮੇਰੇ ਤੋਂ ਘਰ ਹੋਣਾ, ਤੁਸੀਂ ਇਕੱਲੇ ਆਓਗੇ, ਇੱਕ ਦੋ ਜਣੇ ਹੋਣਗੇ ਛਕਾ ਦਾਂਗਾ, ਚਾਲੀ ਪੰਤਾਲੀ ਬੰਦਿਆਂ ਦਾ ਪ੍ਰਸ਼ਾਦਾ ਨਹੀਂ ਮੇਰੇ ਤੋਂ ਹੋਣਾ। ਕਹਿੰਦੇ ਕਿਉਂ? ਕਹਿੰਦਾ ਮਹਾਰਾਜ ਘਰ 'ਚ ਗੋਡੇ ਗੋਡੇ ਗਰੀਬੀ ਐ, ਇੰਨੇ ਬੰਦਿਆਂ ਦਾ ਪ੍ਰਸ਼ਾਦਾ ਕਿੱਥੋਂ? ਸ੍ਰੀ ਗੁਰੂ ਰਾਮਦਾਸ ਮਹਾਰਾਜ ਬੋਲੇ, ਕਹਿੰਦੇ ਅਜੇ ਬਜ਼ੁਰਗਾ ਹੁਣੇ ਥੋੜੀ ਚਰਨ ਪਾਉਣੇ ਨੇ, ਵਕਤ ਆਏਗਾ ਨੌਵੇਂ ਜਾਮੇ ਵਿੱਚ ਤੇਰੇ ਘਰ ਚਰਨ ਪਾਵਾਂਗੇ, ਉਦੋਂ ਤੇਰੇ ਘਰ 'ਚ ਗੋਡੇ ਗੋਡੇ ਗਰੀਬੀ ਨਹੀਂ ਹੋਣੀ, ਮੋਢੇ ਮੋਢੇ ਅਮੀਰੀ ਹੋਣੀ ਹੈ। ਤੁਹਾਡੀ ਅਮੀਰੀ ਦੀ ਚਰਚਾ ਦਿੱਲੀ ਦਰਬਾਰ ਤੱਕ ਹੋਏਗੀ। ਮਹਾਰਾਜ ਸੱਤ ਵਚਨ। ਵਕਤ ਆਇਆ, ਉਹਦੇ ਪੋਤੇ ਪੜਪੋਤੇ ਅਮੀਰ ਹੋ ਗਏ, ਵਕਤ ਆ ਗਿਆ, ਗਰੀਬੀ ਦੂਰ ਹੋ ਗਈ, ਹਵੇਲੀਆਂ ਦੇ ਮਾਲਕ ਹੋ ਗਏ। ਨੌਵੇਂ ਪਾਤਸ਼ਾਹ ਨੇ ਚਰਨ ਪਾਏ, ਤਿੰਨ ਦਿਨ ਪਾਤਸ਼ਾਹ ਦੀ ਹਵੇਲੀ 'ਚ ਰਹੇ, ਲੰਗਰ ਪ੍ਰਸ਼ਾਦ ਚੱਲਿਆ, ਚਾਲੀ ਪੰਤਾਲੀ ਸਿੱਖ ਗੁਰੂ ਤੇਗ ਬਹਾਦਰ ਮਹਾਰਾਜ ਨਾਲ ਆਏ, ਸੰਗਤ ਜੁੜੀ ਇਲਾਕੇ ਦੀ, ਤਿੰਨ ਦਿਨ ਦੀਵਾਨ ਚੱਲਦੇ ਰਹੇ। ਜਦੋਂ ਮਹਾਰਾਜ ਨੇ ਜਾਣਾ ਸੀ ਨਾ, ਉਹਨੇ ਇੱਕ ਦੁਸ਼ਾਲਾ, ਹਵੇਲੀ ਦਾ ਮਾਲਕ ਸੀ, ਪਰਾਤ ਭਰ ਕੇ ਸੋਨੇ ਦੀਆਂ ਮੋਹਰਾਂ, ਸੋਨੇ ਚਾਂਦੀ ਦੇ ਰਜਤਪਣ ਪਰਾਤ ਭਰ ਕੇ ਮੋਹਰਾਂ, ਤੇ ਸੋਨੇ ਦੀਆਂ ਮੋਹਰਾਂ ਪਰਾਤ ਭਰ ਕੇ ਉੱਪਰ ਦੁਸ਼ਾਲਾ ਰੱਖ ਕੇ ਭੇਂਟ ਕੀਤਾ। ਗੁਰੂ ਤੇਗ ਬਹਾਦਰ ਮਹਾਰਾਜ ਬੋਲੇ, ਕਹਿੰਦੇ ਭਾਈ ਤੇਤੋਂ ਪਰਾਤ ਭਰ ਕੇ ਮੋਹਰਾਂ ਨਹੀਂ ਲੈਣੀਆਂ। ਮਹਾਰਾਜ ਮੈਂ ਥੋੜੀ ਦੇ ਰਿਹਾ, ਤੁਹਾਡੀਆਂ ਦਿੱਤੀਆਂ ਪਾਤਸ਼ਾਹ, ਤੁਹਾਡੀ ਦਿੱਤੀ ਸੇਵਾ ਮਹਾਰਾਜ, ਤੁਹਾਡੀ ਦਿੱਤੀ ਅਮੀਰੀ ਹੈ। ਸਾਡੇ ਬਜ਼ੁਰਗ ਤਾਂ ਗੋਡੇ ਗੋਡੇ ਗਰੀਬੀ ਚ ਲੰਘ ਗਏ, ਅਮੀਰੀਆਂ ਤੁਹਾਡੀਆਂ ਦਿੱਤੀਆਂ ਮਹਾਰਾਜ, ਤੁਹਾਡਾ ਹੀ ਦਿੱਤਾ ਤੁਹਾਨੂੰ ਦੇ ਰਿਹਾ। ਪਾਤਸ਼ਾਹ ਨੇ ਹੱਥ ਨਾਲ ਪਰਾਤ ਪਰੇ ਕਰਕੇ ਕਿਹਾ, ਦੀਵਾਨ ਰਹਿਣ ਦੇ, ਪਰਾਤ ਨਹੀਂ ਤੇਤੋਂ ਮੋਹਰਾਂ ਦੀ ਲੈਣੀ। ਮਹਾਰਾਜ ਕਿਉਂ? ਹਜ਼ੂਰ ਹੱਸ ਕੇ ਬੋਲੇ, ਤੇਰੇ ਕੋਲੋਂ ਤਾਂ ਗੱਡਾ ਭਰ ਕੇ ਮੋਹਰਾਂ ਦਾ ਲੈਣਾ, ਗੱਡਾ ਭਰ ਕੇ। ਜਦੋਂ ਕਿਹਾ ਨਾ ਗੱਡਾ ਭਰ ਕੇ ਮੋਹਰਾਂ ਦਾ ਲੈਣਾ, ਉਹ ਹੱਥ ਜੋੜ ਕੇ ਬਹਿ ਗਿਆ। ਮਹਾਰਾਜ ਇੱਕ ਦਿਨ ਦਾ ਵਕਤ ਦੇ ਦਿਓ। ਪਹਿਲੀ ਵਾਰ ਗੁਰੂ ਨੇ ਆਪਣੇ ਰਸਨਾ ਤੋਂ ਆਪ ਜ਼ੁਬਾਨ ਤੋਂ ਮੰਗਿਆ। ਮਹਾਰਾਜ ਅਸੀਂ ਮੰਗਦੇ ਰਹੇ, ਅੱਜ ਤੁਸੀਂ ਜ਼ੁਬਾਨ ਤੋਂ ਮੰਗਿਆ, ਇੱਕ ਦਿਨ ਦਾ ਵਕਤ ਦਿਓ, ਮੈਂ ਜ਼ਮੀਨ ਜਾਇਦਾਦ ਹਵੇਲੀ ਘਰ-ਬਾਰ ਸਭ ਕੁਝ ਵੇਚ ਦਾਂਗਾ, ਗੱਡਾ ਭਰ ਕੇ ਤੁਹਾਨੂੰ ਮੋਹਰਾਂ ਦਾ ਭੇਂਟ ਕਰਾਂਗਾ, ਇੱਕ ਦਿਨ ਦਾ ਵਕਤ ਦਿਓ, ਮੈਂ ਹਵੇਲੀ ਵੇਚ ਦਾਂਗਾ। ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਬੋਲੇ, ਕਹਿੰਦੇ ਨਹੀਂ ਦੀਵਾਨ, ਅਜੇ ਵਕਤ ਨਹੀਂ ਆਇਆ, ਲਵਾਂਗੇ ਬਾਈ, ਅਜੇ ਵਕਤ ਨਹੀਂ ਆਇਆ, ਜਦੋਂ ਵਕਤ ਆਏਗਾ ਤੇਰੇ ਕੋਲੋਂ ਗੱਡਾ ਭਰ ਕੇ ਮੋਹਰਾਂ ਦਾ ਲਵਾਂਗੇ। ਮਹਾਰਾਜ ਕਦੋਂ ਆਏਗਾ? ਕਹਿੰਦੇ ਉਹ ਵੀ ਵਕਤ ਆਉਣੇ, ਤੇਰੇ ਕੋਲੋਂ ਗੱਡਾ ਭਰ ਕੇ ਮੋਹਰਾਂ ਦਾ ਲੈਣਾ। ਸਾਧ ਸੰਗਤ ਇਤਿਹਾਸ ਪੜ੍ਹਿਓ, ਉਨੱਤੀ ਸਾਲਾਂ ਬਾਅਦ ਉਹ ਵਕਤ ਆਇਆ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਦੋਵੇਂ ਪੁੱਤਰੇ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਧੰਨ ਮਾਤਾ ਗੁਜਰ ਕੌਰ, ਤਿੰਨਾਂ ਦੀਆਂ ਲਾਸ਼ਾਂ ਸਰਹੰਦ ਪਈਆਂ ਨੇ। ਸੁਨੇਹਾ ਪਹੁੰਚਿਆ ਕਾਕੜੇ ਵਾਲੇ ਚੌਧਰੀ ਦੀਵਾਨ ਟੋਡਰਮੱਲ ਨੂੰ ਕਿ ਲਾਸ਼ਾਂ ਦਾ ਜਗ੍ਹਾ ਦਾ ਮੁੱਲ ਰੱਖ ਦਿੱਤਾ ਹੈ। ਉਦਣ ਗੱਡਾ ਭਰ ਕੇ ਮੋਹਰਾਂ ਦਾ ਲੈ ਕੇ ਇਸ ਧਰਤੀ ਤੋਂ ਗਿਆ, ਸਭ ਕੁਝ ਵੇਚ ਕੇ ਗੱਡਾ ਭਰ ਕੇ ਮੋਹਰਾਂ ਦਾ ਸਰਹੰਦ ਲਿਜਾ ਕੇ ਉਹ ਜਗ੍ਹਾ ਖਰੀਦ ਕੇ ਸਾਹਿਬਜ਼ਾਦਿਆਂ ਤੇ ਮਾਂ ਗੁਜਰੀ ਦਾ ਸੰਸਕਾਰ ਕੀਤਾ। ਬਚਨ ਕਮਾਉਣਾ ਬਹੁਤ ਔਖਾ ਹੁੰਦਾ ਹੈ, ਕਹਿਣਾ ਸੌਖਾ ਹੈ, ਬਚਨ ਕਮਾਉਣੇ ਬਹੁਤ ਔਖੇ ਨੇ। ਗੱਡਾ ਭਰ ਕੇ ਮੋਹਰਾਂ ਦਾ ਲੈ ਕੇ ਗਿਆ। ਔਰ ਸਾਧ ਸੰਗਤ, ਅੱਤੇ ਆਣੇ ਦੀ ਉਹ ਚੌਧਰੀ ਅੱਤੇ ਦੀ ਜ਼ਮੀਨ ਸੀ, ਉਹ ਜਗ੍ਹਾ ਉੱਥੇ ਇੰਨੀ ਕੁ ਮੁੱਲ ਖਰੀਦ ਕੇ ਨਾ ਉਸ ਜਗ੍ਹਾ ਤੇ ਸਾਹਿਬਜ਼ਾਦਿਆਂ ਤੇ ਮਾਂ ਗੁਜਰੀ ਦਾ ਸੰਸਕਾਰ ਕੀਤਾ ਦੀਵਾਨ ਟੋਡਰਮੱਲ ਨੇ। ਗੁਰੂ ਤੇਗ ਬਹਾਦਰ ਮਹਾਰਾਜ ਦੇ ਬਚਨ ਉਨੱਤੀ ਸਾਲਾਂ ਬਾਅਦ ਪੂਰੇ ਹੋਏ, ਕਮਾਉਣੇ ਪਏ ਉਹਨੂੰ। ਬਚਨ ਕਮਾਉਣਾ ਬਹੁਤ ਔਖਾ ਹੈ। ਜੇ ਕੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਆਪੋ ਆਪਣੇ ਘਰਾਂ 'ਚ ਨਾਮ ਜਪੋ, ਬਾਣੀ ਪੜੋ, ਖੰਡੇ ਵਾਟੇ ਦੀ ਪੌਲ ਅੰਮ੍ਰਿਤ ਜ਼ਰੂਰ ਛਕੋ। ਸਾਧ ਸੰਗਤ ਇੱਕੋ ਚੀਜ਼ ਹੈ, ਜੇ ਘਰ 'ਚ ਨਾਮ ਜਪਣ ਲੱਗ ਜਾਓਗੇ ਆਪਣੇ ਆਪ ਸੁੱਖ ਆਉਣਾ ਹੈ। ਸੰਤ ਦੀ ਇੱਕੋ ਡਿਊਟੀ, ਉਹ ਆਥੋਰਾਈਜ਼ ਹੈ ਨਾਮ ਜਪਾਉਣ ਦਾ। ਸੰਤ ਜਪਾਵੇ ਨਾਮ, ਉਹ ਤੁਹਾਨੂੰ ਨਾਮ ਨਾਲ ਜੋੜਦਾ, ਭਾਈ ਨਾਮ ਜਪੋ। ਫਿਰ ਨਾਮ ਚੋਂ ਕੀ ਮਿਲਣਾ? ਸਾਰੇ ਸੁੱਖ ਹੀ ਨਾਮ ਵਿੱਚ। ਨਾਮ ਤੋਂ ਬਗੈਰ ਦੁੱਖ ਹੀ ਦੁੱਖ। ਹਰ ਕੇ ਨਾਮ ਬਿਨਾਂ ਦੁੱਖ ਪਾਵੇ, ਭਗਤ ਬਿਨਾਂ ਸਹਿਸਾ ਨ ਚੂਕੈ, ਗੁਰ ਇਹ ਭੇਦ ਬਤਾਵੇ। ਪਾਤਸ਼ਾਹ ਸੁੱਖ ਕਾਹਦੇ ਵਿੱਚ? ਕਹਿੰਦੇ ਨਾਮ ਵਿੱਚ। ਜੇ ਨਾਮ ਨਾ ਨਾ ਜਪਿਆ, ਸੰਤ ਨਾਮ ਨਾਲ ਜੋੜਦਾ, ਬਾਣੀ ਨਾਲ ਜੋੜਦਾ। ਇਹਨੂੰ ਮਹਾਰਾਜ ਕਹਿੰਦੇ ਸੁਖ ਨਹੀਂ ਰੇ ਹਰ ਭਗਤ ਬਿਨਾ। ਜਿੱਥੇ ਮਰਜ਼ੀ ਲੱਭ ਲਓ, ਨਾਮ ਤੋਂ ਬਗੈਰ ਨਹੀਂ ਸੁੱਖ ਮਿਲਣਾ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸੁਖ ਨਹੀਂ ਰੇ ਹਰ ਭਗਤ ਬਿਨਾ। ਜੀਤ ਜਨਮੇ ਰਤਨ ਅਮੋਲਕ, ਸਾਧ ਸੰਗਤ ਜਪ ਇੱਕ ਖਿਨਾ। ਸੰਗਤ ਵਿੱਚ ਬਹਿ ਕੇ ਇੱਕ ਖਿੰਨ ਵੀ ਕੋਈ ਜਪ ਲਏ ਸਤਨਾਮ ਸ੍ਰੀ waheguru, ਉਹਨੂੰ ਸੁੱਖ ਮਿਲਦਾ ਨਾਮ ਵਿੱਚੋਂ। ਪੜੋ ਇੱਕ ਵਾਰ, ਸਿਮਰ ਸਿਮਰ ਸੁਖ ਪਾਵੋ ਸਿਮਰੋ, ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰ ਸੁਖ ਪਾਵੋ ਸਿਮਰੋ, ਸਿਮਰ ਸਿਮਰ ਸੁਖ ਪਾਵੋ, ਸਿਮਰ ਸੁਖ ਪਾਵੋ ਸਿਮਰੋ, ਸਿਮਰ ਸਿਮਰ ਸੁਖ। ਗੱਜ ਕੇ ਭਾਈ, ਸਿਮਰ ਸਿਮਰ ਸੁਖ, ਸਿਮਰ ਸਿਮਰ। ਕਲ ਕਲੇਸ਼ ਤਨ ਮਾਹੇ ਮਿਟਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ, ਕਲ ਕਲੇਸ਼ ਕਲ ਕਲੇਸ਼ ਤਨ। ਅੱਛਾ, ਜਿੰਨੇ ਤੁਸੀਂ ਬੈਠੇ ਤੁਹਾਡੀ ਆਵਾਜ਼ ਤੋਂ ਪੁਲ ਟੱਪ ਜਾ ਪਿੰਡ ਵੱਲ ਨੂੰ, ਗੱਜ ਕੇ ਬੋਲੋ। ਕਲ ਕਲੇਸ਼ ਤਨ ਮਾਹੇ ਮਿਟਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ, ਕਲ ਕਲੇਸ਼, ਵਾਹ ਵਾਹ, ਕਲ ਕਲੇਸ਼। ਸਿਮਰ ਸਿਮਰ ਸੁਖ ਪਾਵੋ ਸਿਮਰੋ, ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰ ਸੁਖ ਪਾਵੋ ਸਿਮਰੋ, ਸਿਮਰ ਸਿਮਰ ਸੁਖ ਪਾਵੋ, ਸਿਮਰ ਵਾਹ ਵਾਹ, ਸਿਮਰ ਸਿਮਰ ਸੁਖ। ਆਖੋ ਸਤਨਾਮ ਸ੍ਰੀ waheguru. ਫਿਰ ਆਖੋ ਜੀ ਸਤਨਾਮ ਸ੍ਰੀ waheguru. ਹੁਣ ਆਪਾਂ ਹੋਮਵਰਕ ਨੋਟ ਕਰੀਏ, ਤੁਸੀਂ ਵੀ ਕਰਨਾ, ਮੈਨੂੰ ਵੀ ਕਰਨਾ ਪੈਣਾ ਹੈ। ਜਿਹੜੇ ਬੱਚੇ ਸਕੂਲੋਂ ਘਰ ਜਾ ਕੇ ਹੋਮਵਰਕ ਨਾ ਕਰਨ, ਉਹਨਾਂ ਦਾ ਰਿਜ਼ਲਟ ਕੀ ਹੁੰਦਾ? ਫੇਲ। ਰਿਜ਼ਲਟ ਪਾਸ ਉਹਦਾ ਹੁੰਦਾ ਭਾਈ ਪ੍ਰੀਖਿਆ ਚੋਂ ਜਿਹੜਾ ਘਰ ਜਾ ਕੇ ਬੱਚਾ ਹੋਮਵਰਕ ਕਰਦਾ ਹੈ, ਪੜ੍ਹਾਇਆ ਹੋਇਆ ਪੜ੍ਹਦਾ ਹੈ। ਇੱਦਾਂ ਗੁਰੂ ਦਾ ਹੁਕਮ ਹੈ ਭਾਈ ਸਿੱਖੋ, ਸਾਧ ਸੰਗਤ ਜਪ ਇੱਕ ਖਿਨਾ, ਸੰਗਤ ਵਿੱਚ ਬਹਿ ਕੇ ਜਪ ਲਿਆ, ਸੁਣ ਲਿਆ, ਹੁਣ ਕੀ ਕਰਨਾ ਹੈ? ਹਰ ਰੋਜ਼ ਐਵਰੀ ਡੇ ਜਦੋਂ ਸਵੇਰੇ ਨੀਂਦ ਵਿੱਚੋਂ ਜਾਗ ਖੁੱਲੇ, ਚਾਰ ਵਜੇ, ਪੰਜ ਵਜੇ, ਛੇ ਵਜੇ, ਜਿੰਨੇ ਵਜੇ ਵੀ ਉੱਠਦੇ, ਉੱਠਦਿਆਂ ਸਾਰ ਤੁਹਾਡਾ ਫਸਟ ਵਰਕ ਐਵਰੀ ਡੇ ਇਹ ਹੋਣਾ ਚਾਹੀਦਾ ਹੈ। ਉੱਠਦਿਆਂ ਸਾਰ ਦੋ ਚਾਰ ਮਿੰਟ ਆਪਣੇ ਮੰਜੇ ਬੈੱਡ ਤੇ ਬਹਿ ਕੇ ਜਪੋ ਪਹਿਲਾਂ waheguru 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 waheguru. ਹਾਂ, ਤੁਹਾਡੇ ਘਰੋਂ ਸਵੇਰੇ ਆਵਾਜ਼ ਆਉਣੀ ਚਾਹੀਦੀ ਹੈ waheguru waheguru waheguru. ਦੋ ਚਾਰ ਮਿੰਟ ਹੀ ਜਪ ਲਿਆ ਕਰੋ ਸਤਨਾਮ ਸ੍ਰੀ। ਇਹ ਹੋਮਵਰਕ ਹੈ ਗੁਰੂ ਪਾਤਸ਼ਾਹ ਕਹਿੰਦੇ ਭਾਈ ਇਸ਼ਨਾਨ ਵੀ ਬਾਅਦ ਚ ਕਰੀ, ਪਹਿਲਾਂ ਸੁੱਚੇ ਮੂੰਹ ਉੱਠਦਿਆਂ ਸਾਰ ਕੀ ਕਰ, ਜਪ ਸਤਨਾਮ ਸ੍ਰੀ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਉਹ ਕੀ ਕਰੇ? ਸੋ ਭਲਕੇ ਉਠ ਹਰ ਨਾਮ ਧਿਆਵੇ। ਉੱਠਦਿਆਂ ਸਾਰ ਪਹਿਲਾਂ waheguru ਕਵੇ, waheguru ਕਵੇ, waheguru ਕਵੇ। ਭਾਈ ਜਪ ਲਓਗੇ ਸਾਰੇ? ਜਦੋਂ ਸਵੇਰੇ ਨੀਂਦ ਚੋਂ ਜਾਗ ਖੁੱਲੀ ਸਾਰੇ ਜਪ ਲਓਗੇ? ਆਪਣੇ ਬੱਚਿਆਂ ਨੂੰ ਵੀ ਜਪਾਇਓ। ਜਪ ਲਓਗੇ ਵੀਰੋ? ਹੱਥ ਖੜੇ ਕਰਕੇ ਜੈਕਾਰਾ ਛੱਡੋ, ਗੁਰੂ ਨੇ ਆਪੇ ਕਰਵਾ ਲੈਣਾ। ਬੋਲੇ ਸੋ ਨਿਹਾਲ।
ਰੋਜ਼ ਸਵੇਰੇ ਉੱਠਦਿਆਂ ਸਾਰ, ਐਵਰੀ ਡੇ ਫਸਟ ਵਰਕ, ਪਹਿਲਾ ਕੰਮ ਤੁਹਾਡੀ ਜ਼ੁਬਾਨ ਤੋਂ ਫਸਟ ਵਰਡ ਇਹ ਨਿਕਲੇ ਜ਼ੁਬਾਨ ਤੋਂ, waheguru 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 waheguru. ਮੇਰਾ ਵਿਸ਼ਵਾਸ ਹੈ ਇੱਕ ਮਹੀਨਾ ਲਗਾਤਾਰ ਕੰਟੀਨਿਊ ਜਪ ਕੇ ਵੇਖੋ, ਤੁਹਾਡੇ ਘਰ ਦਾ ਐਟਮੋਸਫੇਅਰ ਚੇਂਜ ਹੋ ਜਾਏਗਾ, ਤੁਹਾਡੇ ਘਰ ਦਾ ਮਾਹੌਲ ਬਦਲ ਜਾਏਗਾ, ਤੁਹਾਡੇ ਘਰ ਦਾ ਸਾਧ ਸੰਗਤ ਘਰ ਦਾ ਰਸ ਰੰਗ ਆਪਣੇ ਆਪ ਚੇਂਜ ਹੋ ਜਾਣਾ। ਕੱਲ ਕਲੇਸ਼ ਮਿਟਣੇ ਸ਼ੁਰੂ ਹੋ ਜਾਣਗੇ, ਕਿਤੇ ਪੁੱਛਣ ਦੀ ਲੋੜ ਨਹੀਂ ਪੈਣੀ, ਆਪੇ ਕੱਲ ਕਲੇਸ਼ ਮਿਟ ਜਾਣੇ, ਆਪੇ ਘਰ ਦੇ ਬੰਦਿਆਂ ਦੀਆਂ ਆਦਤਾਂ ਬਦਲਣ ਲੱਗ ਪੈਣੀਆਂ। ਇੱਕ ਮਹੀਨਾ ਕੰਟੀਨਿਊ ਜਪ ਕੇ ਵੇਖੋ ਰੋਜ਼ ਸਵੇਰੇ waheguru waheguru waheguru. ਇਹ ਮੈਂ ਕੋਲੋਂ ਨਹੀਂ ਕਹਿ ਰਿਹਾ, ਪਾਤਸ਼ਾਹ ਬਾਣੀ ਅੰਦਰ ਕਹਿੰਦੇ, ਜਿੱਥੇ ਨਾਮ ਜਪੀਐ ਪ੍ਰਭ ਪਿਆਰੇ, ਸੇ ਅਸਥਲ ਸੋਇਨ ਚੌਵਾਰੇ। ਭਾਈ ਉਹ ਕੋਠੀਆਂ ਚੁਬਾਰੇ ਘਰ ਸੋਹਣੇ ਹੋ ਜਾਣੇ ਜਿੱਥੇ ਰੋਜ਼ ਜਪਣ ਲੱਗ ਪਏ ਸਤਨਾਮ ਸ੍ਰੀ waheguru. ਇਹ ਦੋ ਚਾਰ ਮਿੰਟ ਵੀ ਜਪਣ ਲੱਗ ਜਾਓ, ਘਰ ਵਿੱਚ ਆਪਣੇ ਆਪ ਨਾਮ ਦੀ ਬਰਕਤ ਵਧਣ ਲੱਗ ਪੈਣੀ ਹੈ, ਸਿੱਖੀ ਵੀ ਵਧੇਗੀ। ਪਤਾ ਕਿਵੇਂ? ਇੱਕ ਚਮਚਾ ਦਹੀਂ ਦਾ ਬੀਬੀਆਂ ਕੌਲੀ 'ਚ ਪਾ ਕੇ ਫਰਿੱਜ 'ਚ ਰੱਖ ਲੈਂਦੀਆਂ, ਉਹਨੂੰ ਸਾਡੇ ਵੱਲ ਕਹਿੰਦੇ ਜਾਗ, ਦਹੀਂ ਬਣਾਉਣ ਲਈ। ਇੱਕ ਚਮਚਾ ਦਹੀਂ ਦਾ ਬੀਬੀਆਂ ਕੱਢ ਕੇ ਰੱਖ ਲੈਂਦੀਆਂ ਕੌਲੀ 'ਚ ਪਾ ਕੇ, ਕਹਿੰਦੀਆਂ ਬੇਟੇ ਜਾਗ ਰੱਖ ਲੈ ਕੁੜੀਏ, ਉਹ ਚਮਚਾ ਇੱਕ ਜਾਗ ਰੱਖ ਲੈ। ਜਾਗ ਹੀ ਕਹਿੰਦੇ ਨਾ, ਤੁਹਾਡੇ ਕੀ ਕਹਿੰਦੇ? ਜਾਗ ਹੀ ਕਹਿੰਦੇ। ਇੱਕ ਚਮਚਾ ਦਹੀਂ ਦਾ ਜਾਗ ਰੱਖ ਲਓ, ਚਾਰ ਕਿਲੋ ਦੁੱਧ ਵਿੱਚੋਂ ਚਮਚਾ ਦਹੀਂ ਦਾ ਪਾ ਦਿਓ, ਉਹ ਦੁੱਧ ਵੀ ਸਵੇਰੇ ਦਹੀਂ ਬਣ ਜਾਂਦਾ। ਜੇ ਇੱਕ ਚਮਚਾ ਦਹੀਂ ਦਾ ਪਾ ਕੇ ਚਾਰ ਕਿਲੋ ਦੁੱਧ ਦਹੀਂ ਹੋ ਸਕਦਾ, ਦੋ ਚਾਰ ਮਿੰਟ ਆਪਣੇ ਘਰ 'ਚ waheguru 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 ਰੋਜ਼ ਸਵੇਰੇ ਜਪਣ ਲੱਗ ਜਾਓ, ਤੁਹਾਡੇ ਘਰ ਵਿੱਚ ਸਿੱਖੀ ਦਾ ਜਾਗ ਲੱਗ ਜਾਣਾ। ਲੋੜ ਨਹੀਂ ਪੈਣੀ ਵਿਆਹ ਚੀਜ਼ਾਂ ਉੱਧਰ ਘੁੰਮੋ ਇੱਧਰ ਘੁੰਮੋ, ਨਾ ਕੁਝ ਪੁੱਛਣ ਦੀ ਲੋੜ ਨਹੀਂ। ਕੱਲ ਕਲੇਸ਼ ਤਨ ਮਾਹੇ ਮਿਟਾਵੋ, ਆਪਣੇ ਆਪ ਉਹ ਚੀਜ਼ਾਂ ਹੋ ਜਾਣਗੀਆਂ। ਨਾਮ ਜਪਣਾ ਸ਼ੁਰੂ ਕਰੋ। ਔਰ ਬੀਬੀਓ ਤੁਹਾਨੂੰ ਇੱਕ ਉਚੇਚੇ ਤੌਰ ਤੇ ਬੇਨਤੀ ਹੈ।